ਲੁਧਿਆਣਾ ਦੇ ਚੀਮਾ ਚੌਂਕ, ਵਾਰਡ ਨੰਬਰ 30, ਸੈਂਟਰ ਵਿਧਾਨ ਸਭਾ ਪੰਜਾਬ ਵਿਖੇ ਵਾਲਮੀਕੀ ਸੇਵਕ ਸੰਘ VSS Punjab ਪ੍ਰਧਾਨ ਵਿੱਕੀ ਸਹੋਤਾ ਦੀ ਅਗਵਾਈ ਹੇਠ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਪਾਵਨ ਸਤਸੰਗ ਨੂੰ ਲੈ ਕੇ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਜੋ ਬੀਤੇ ਦਿਨੀ ਵਾਰਡ ਨੰਬਰ 30 ਦੇ ਵਿੱਚ ਮਾਣਯੋਗ ਅਦਾਲਤ ਦੇ ਦਿਸ਼ਾ ਨਿਰਦੇਸ਼ਾਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਅਖੰਡਿਤ ਕੀਤੀਆਂ ਹਨ, ਜਿਸ ਨਾਲ ਸਮੁੱਚੇ ਭਾਈਚਾਰੇ ਦੇ ਲੋਕਾਂ ਵਿੱਚ ਰੋਸ ਦੀ ਲਹਿਰ ਹੈ। ਉਹਨਾਂ ਕਿਹਾ, ਜੋ ਅਸੀਂ ਕੱਲ ਭਗਵਾਨ ਵਾਲਮੀਕਿ ਮਹਾਰਾਜ ਦਾ ਪਾਵਨ ਸਤਸੰਗ ਕਰਵਾ ਰਹੇ ਹਾਂ, ਉਸ ਵਿੱਚ ਅਸੀਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਸਤਸੰਗ ਵਿੱਚ ਪਹੁੰਚ ਕੇ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਵਾਰਤਾ ਵਾ, ਉਹਦੇ ਵਿੱਚ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਤੇ ਪਵਿੱਤਰ ਸਤਸੰਗ ਕੱਲ 25/10/2025 ਦਿਨ ਸ਼ਨੀਵਾਰ ਠੀਕ ਸ਼ਾਮ 7 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਉਹ ਜਾਰੀ ਰਹੂਗਾ। ਔਰ ਉਹਦੇ ਵਿੱਚ ਧਾਰਮਿਕ, ਸਮਾਜਿਕ, ਰਾਜਨੀਤਿਕ, ਭਾਰਤ ਸਰਕਾਰ ਔਰ ਪੰਜਾਬ ਸਰਕਾਰ ਦੇ ਨੁਮਾਇੰਦੇ ਆ ਰਹੇ ਆ। ਔਰ ਇਹ ਮੇਰੇ ਪਿੱਛੇ 241 ਨੰਬਰ ਪਲਾਟ ਆ, ਇਹਦੇ ਵਿੱਚ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ, ਭਗਵਾਨ ਰਾਮ, ਮਾਂ ਦੁਰਗਾ, ਭੋਲੇਨਾਥ ਔਰ ਅੰਨ੍ਯ ਦੇਵੀ ਦੇਵਤਾ ਦੀਆਂ ਮੂਰਤੀਆਂ ਖੰਡਿਤ ਹੋਈਆਂ ਸਨ। ਔਰ ਇਹਦੇ ਵਿੱਚ ਮੈਂ ਸਤਿਕਾਰਯੋਗ ਜਿੰਨੇ ਵੀ ਸਾਥੀ ਨੇ, ਜਿਹੜੇ ਪਹਿਲੇ ਦਿਨ ਤੋਂ ਰਹੇ ਨੇ, ਉਹਨਾਂ ਤੱਕ ਨਿਮੰਤਰਣ ਪਹੁੰਚ ਚੁੱਕੇ ਨੇ। ਔਰ ਉਹਨਾਂ ਸਤਿਕਾਰਯੋਗ ਇਸ ਵਾਰਡ ਵਾਸੀਆਂ ਨੂੰ, ਲੁਧਿਆਣਾ ਸੈਂਟਰਲ ਨੂੰ, ਪੰਜਾਬ ਦੇ ਲੋਕਾਂ ਨੂੰ ਔਰ ਜਿੱਥੇ ਜਿੱਥੇ ਤੱਕ ਇਸ ਸਤਸੰਗ ਦਾ ਪ੍ਰਚਾਰ ਹੋ ਰਿਹਾ ਜਾਂ ਇਹ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਰਾਹੀਂ ਮੇਰੀ ਆਵਾਜ਼ ਜਾਵੇ, ਉਹਨਾਂ ਨੂੰ ਬੇਨਤੀ ਹੈ ਕਿ ਸ਼ਸ਼ੀ ਗਿੱਲ ਅਨੁਪਮ ਗਾਇਕ ਔਰ ਵੀਰ ਲੱਕੀ ਬਾਦਸ਼ਾਹ ਜੀ ਭਜਨਾਂ ਦਾ ਗੁਣਗਾਨ ਕਰਨਗੇ। ਆਓ, ਉਸ ਪਰਮਪਿਤਾ ਪਰਮਾਤਮਾ ਦੀ ਰਾਮਾਇਣ ਦੀ ਬਾਣੀ ਤੇ ਅਸੀਂ ਅਮਲ ਕਰੀਏ ਔਰ ਆਪਣੇ ਧਿਆਨ 'ਚ ਲਿਆਈਏ, ਕਿਉਂਕਿ ਦਿਨ ਪ੍ਰਤੀ ਦਿਨ ਜਿਹੜਾ ਪਾਪ ਆ, ਉਹ ਅਮਨ ਸ਼ਾਂਤੀ ਨਾਲੋਂ, ਪੁੰਨ ਨਾਲੋਂ ਜ਼ਿਆਦਾ ਵੱਧ ਰਿਹਾ ਵਾ। ਔਰ ਅਸੀਂ ਪਾਪ ਦੇ ਭਾਗੀ ਨਾ ਹੋ ਕੇ ਪੁੰਨ ਦੇ ਭਾਗੀ ਬਣੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਕੀ ਨਾਮ ਤੁਹਾਡਾ, ਜਿਹੜੀ ਅੱਜ ਬੈਠਕ ਹੋਈ, ਕੀ ਕਹਿਣਾ?
ਮੇਰਾ ਨਾਮ ਜੀ ਵਿੱਕੀ ਹੰਸਾ, ਮੈਂ ਜਨਰਲ ਸੈਕਟਰੀ ਵਾਲਮੀਕੀ ਸੇਵਕ ਸੰਘ ਤੋਂ ਹਾਂ। ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਅੱਜ ਦੀ ਪ੍ਰੈਸ ਵਾਰਤਾ ਰਾਹੀਂ ਨਿਮੰਤਰਣ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵਾਲਮੀਕੀ ਸੇਵਕ ਸੰਘ ਵੱਲੋਂ ਪਲਾਟ ਨੰਬਰ 241 ਤੇ ਸਤਸੰਗ ਰੱਖਿਆ ਗਿਆ, ਉਹ ਸਾਰੇ ਇਸ ਸਤਸੰਗ ਵਿੱਚ ਆ ਕੇ ਆਪਣੀ ਹਾਜ਼ਰੀ ਲਗਵਾਉਣ ਅਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਹਨਾਂ ਸ਼ਬਦਾਂ ਨਾਲ ਹੀ ਜੈ
ਸਰ, ਕੌਣ ਕੌਣ ਚੀਫ ਗੈਸਟ, ਜਿਹੜੇ ਕੌਣ ਕੌਣ ਚੀਫ ਗੈਸਟ ਆ ਰਹੇ ਆ? ਕੀ ਮਕਸਦ ਹੈਗਾ ਜਿਹੜਾ ਪ੍ਰੋਗਰਾਮ ਦਾ?
ਦੇਖੋ ਜੀ, ਲੁਧਿਆਣਾ ਸ਼ਹਿਰ ਦੇ ਕਈ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਆਗੂ ਇਸ ਸਤਸੰਗ ਵਿੱਚ ਹਾਜ਼ਰੀ ਲਗਵਾਉਣ ਆ ਰਹੇ ਆ। ਬਾਕੀ ਜੋ ਹੋਊਗਾ, ਤੁਹਾਨੂੰ ਮੌਕੇ ਤੇ ਪਤਾ ਲੱਗ ਜਾਏਗਾ।